السلام علیکم، welcome کردے آں جی تہانوں نویں ویڈیو وچ۔ اج دی جیہڑی ویڈیو اے، اوہ سمرنجیت مان ہوناں دی ویڈیو اے، جیہڑے کہ اکالی دل پارٹی جیہڑے اوہناں دے پریزیڈنٹ نیں۔ اوہناں دے وچار کی نیں پاکستان تے انڈیا دا جیہڑا ایس ٹائم پوزیشن بنی اے لڑائی والی، اوہدے بارے چ۔
اک تناؤ بنیا ہویا۔
ہاں، اوہ اپنی پوزیشن کی رکھدے نیں ایہدے بارے چ، اوہ آپاں ہن ویڈیو ویکھاں گے۔ تے دوسری گل ایہہ وے کہ بلکہ ایہہ گل بعد چ اسیں کراں گے۔ ایہہ جیہڑا ٹاپک، ہاں، ایہہ اک میرے ذہن چ گل آ رہی سی، اسیں بعد چ ڈسکس کراں گے، پہلے آپاں ویڈیو ویکھ لئیے۔
ਸਾਧ ਸੰਗਤ ਜੀ, ਦਲ ਖਾਲਸਾ ਦੇ ਆਰਗੇਨਾਈਜ਼ਰਸ, ਬਿੱਟੂ ਸਾਹਿਬ ਤੇ ਸਾਰਿਆਂ ਦਾ ਮੈਂ ਬਹੁਤ ਰਿਣੀ ਹੈ ਕਿ ਅੱਜ ਤੁਸੀਂ ਖਾਲਿਸਤਾਨ ਦੀ ਗੱਲ, ਜਿਹੜਾ ਮਤਾ ਪੰਥਕ ਕਮੇਟੀ ਨੇ ਪਾਸ ਕੀਤਾ ਸੀਗਾ 1986 ਦੇ ਵਿੱਚ, ਉਹਦੇ ਤੇ ਅੱਜ ਸਾਡੀ ਬੜੀ ਭਾਰੀ ਮੀਟਿੰਗ ਸੱਦੀ ਹੈ। ਦੂਰੋਂ ਨੇੜਿਓਂ ਤੁਸੀਂ ਆਏ ਹੋ, ਬਹੁਤ ਅਸੀਂ ਤੁਹਾਡੇ ਰਿਣੀ ਹੈ। ਜਿਹੜਾ 1986 ਦੇ ਵਿੱਚ ਮਤਾ ਪਾਸ ਹੋਇਆ, ਉਹ ਦੁੱਖ ਦੇ ਨਾਲ ਹੋਇਆ ਸੀ, ਕਿਉਂਕਿ 1984 ਦੇ ਵਿੱਚ ਹਿੰਦ ਹਕੂਮਤ ਨੇ ਸੋਵੀਅਤ ਯੂਨੀਅਨ ਤੇ ਬਰਤਾਨੀਆ ਦੀ ਫੌਜ ਦੇ ਨਾਲ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਹਮਲੇ ਕੀਤੇ ਸੀਗੇ, ਜਿਹਦੀ ਵਜ੍ਹਾ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ, ਉਹਨਾਂ ਦੇ ਸਾਥੀਆਂ ਨੇ ਦਰਬਾਰ ਸਾਹਿਬ ਦੀ ਪੂਰੀ ਰੱਖਿਆ ਕੀਤੀ। 72 ਘੰਟੇ ਇਹ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਹਕੂਮਤ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਯਤਨ ਕਰਦੇ ਹਾਂ ਕਿ ਸਾਡਾ ਇੱਕ ਅਲੱਗ ਮੁਲਕ ਬਣੇ, ਜਿਹੜਾ ਕਿ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਕਾਮਰੇਡ ਚੀਨ, ਇਸਲਾਮਿਕ Pakistan ਤੇ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਹਿੰਦੂ ਇੰਡੀਆ ਦੇ ਵਿਚਾਲੇ ਇੱਕ ਸਟੇਟ, ਸਿੱਖ ਸਟੇਟ ਖੜ੍ਹੀ ਕੀਤੀ ਜਾਵੇ, ਜਿਹੜੀ ਹਮੇਸ਼ਾ ਦੇ ਲਈ ਦੱਖਣ ਏਸ਼ੀਆ ਦੇ ਵਿੱਚ ਅਮਨ ਤੇ ਸੁੱਖ ਦੀ ਬਾਂਸਰੀ ਵੱਜਦੀ ਰਹੇ। ਹੁਣ ਵੀ ਤੁਸੀਂ ਦੇਖਿਆ, ਥੋੜ੍ਹੇ ਦਿਨ ਹੋਏ ਹੈ ਕਿ ਹਿੰਦ ਦੀ ਹਕੂਮਤ ਨੇ ਐਲਾਨ ਕੀਤਾ ਕਿ ਅਸੀਂ Pakistan ਦੇ ਨਾਲ ਜੰ.ਗ ਕਰਾਂਗੇ ਜਾਂ ਖਬਰ ਲਵਾਂਗੇ ਜਾਂ ਕੁਛ ਕਰਾਂਗੇ, ਪਰ ਉਸ ਦੇ ਲਈ ਸਬੂਤ ਤਾਂ ਹੋਣਾ ਚਾਹੀਦਾ। ਸਬੂਤ ਤੋਂ ਬਗੈਰ ਜੰ.ਗ ਕਿਵੇਂ ਲਗਾ ਸਕਦੇ ਹੈ? ਜੋ ਹਿੰਦੁਸਤਾਨ ਹੈ, ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਇਹਦੇ ਵਿੱਚ ਸਿੱਖ ਵੀ ਰਹਿੰਦੇ ਹੈ ਤੇ ਸਾਡੇ ਸਿੱਖਾਂ ਦੀ ਮਰਜ਼ੀ ਤੋਂ ਬਗੈਰ ਜੰ.ਗ ਕਿਵੇਂ ਲੱਗੂਗਾ? ਜਿਹੜੀ ਸਾਡੀ ਸਿੱਖਾਂ ਦੀ ਸਿਆਸਤ ਹੈ, ਜਿਹੜੀ 1947 ਤੋਂ ਬਾਅਦ ਅਸੀਂ ਇਸ ਤੋਂ ਉਖੜ ਗਏ, ਆਪਣਾ ਦੇਸ਼ ਨਹੀਂ ਬਣਾ ਸਕੇ। ਅੱਜ ਜਿਹੜੀ ਵੀ ਸਲਾਹ ਇੰਡੀਆ ਕਰਦਾ ਹੈ, Modi ਕਰਦਾ ਹੈ, ਉਹਦੀ ਸਰਕਾਰ ਕਰਦੀ ਹੈ, ਨਾ ਤਾਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਰੱਖਿਆ ਦੇ ਮਸਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਵਿੱਤ ਦੇ ਮਸਲਿਆਂ ਦੇ ਵਿੱਚ, ਨਾ ਖੇਤੀਬਾੜੀ ਦੇ ਵਿੱਚ। ਤੇ ਜਿਹੜੀ Modi ਸਾਹਿਬ ਦੀ ਇੱਕ ਕੈਬਨਿਟ ਸਿਕਿਉਰਿਟੀ ਮੀਟਿੰਗ ਹੈ, ਜਿੱਥੇ ਫੈਸਲੇ ਕੀਤੇ ਜਾਂਦੇ ਹੈ ਕਿ ਜੰ.ਗ ਹੋਣਾ, ਨਹੀਂ ਹੋਣਾ, ਉਹਦੇ ਵਿੱਚ ਵੀ ਸਿੱਖਾਂ ਦੀ ਕੋਈ ਨੁਮਾਇੰਦਗੀ ਨਹੀਂ ਹੈ। ਸੋ ਜੇ ਨੁਮਾਇੰਦਗੀ ਨਹੀਂ ਹੈ ਤਾਂ ਫਿਰ ਸਿੱਖ ਉਸ ਸਲਾਹ ਦੇ ਨਾਲ ਸੀਮਤ ਨਹੀਂ ਹੋ ਸਕਦੇ। ਬਗੈਰ ਸਿੱਖਾਂ ਨੂੰ ਪੁੱਛਿਆਂ ਇਹ ਸਾਰੀਆਂ ਸਕੀਮਾਂ ਚਲਾਉਣੀਆਂ ਸਾਡੇ ਲਈ ਬਹੁਤ ਭਾਰੂ ਹੈ ਤੇ ਮੁਸ਼ਕਲ ਹੈ ਕਿ ਜੇ ਸਾਨੂੰ ਬਹੁ ਗਿਣਤੀ ਹਿੰਦੂ ਨਾਲ ਲੈ ਕੇ ਨਹੀਂ ਚੱਲੂਗਾ, ਉਹ ਕਹੂਗਾ ਕਿ ਸਿੱਖ ਨਾਲ ਚੱਲਣ, ਜੇ ਨਾਲ ਚੱਲਣ ਲੱਗ ਪਈਏ, ਫਿਰ ਅਸੀਂ ਹਿੰਦੂ ਬਣ ਜਾਵਾਂਗੇ। ਜੇ ਬਹੁ ਗਿਣਤੀ ਸਾਨੂੰ ਨਾਲ ਲੈ ਕੇ ਚੱਲੂਗੀ, ਫਿਰ ਸਾਡੀ ਅਲੱਗਾ ਜਿਹੜੀ ਕੌਮੀਅਤ ਹੈ, ਉਹ ਸੁਰੱਖਿਅਤ ਰਹੂਗੀ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ। ਜਦੋਂ ਵੀ ਸੈਂਟਰ ਬਗੈਰ ਸਾਡੇ ਪੁੱਛਿਆਂ ਇਹੋ ਜਿਹੀਆਂ ਗੱਲਾਂ ਕਰਦਾ ਹੈ ਕਿ ਪਾਕਿਸਤਾਨ ਦੇ ਨਾਲ ਜੰਗ ਲਾ ਲਓ, ਜੰਗ ਲੱਗ ਸਕਦਾ ਹੈ, ਪਰ ਇੰਡੀਆ ਦੇ ਕੋਲੇ ਸਬੂਤ ਤਾਂ ਹੋਣਾ ਚਾਹੀਦਾ ਕਿ ਜੋ ਕਸ਼ਮੀਰ ਦੇ ਵਿੱਚ ਬੇਗੁਨਾਹ ਦੇ ਕਤਲ ਕੀਤੇ ਗਏ ਹੈ, ਉਹ ਪਾਕਿਸਤਾਨ ਨੇ ਕੀਤੇ ਹੈ। ਬਗੈਰ ਕਿਸੇ ਸਬੂਤ ਤੋਂ ਜੰਗ ਲਾਉਣ ਦੀ ਗੱਲ ਕਰਨੀ, ਮੈਂ ਸਮਝਦਾ ਅਸੀਂ ਜਿਹੜੇ ਜਮਹੂਰੀਅਤ ਪਸੰਦ ਸਿੱਖ ਹੈ, ਅਸੀਂ ਇਹਦੇ ਨਾਲ ਸਹਿਮਤ ਨਹੀਂ ਹੋ ਸਕਦੇ ਹੈਗੇ। ਤੁਹਾਡੀਆਂ ਖੁਫੀਆ ਏਜੰਸੀ ਹੈ, IB ਹੈ, ਰਾਅ ਹੈ, ਮਿਲਟਰੀ ਇੰਟੈਲੀਜੈਂਸ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਮਿਲਟਰੀ ਇੰਟੈਲੀਜੈਂਸ ਹੈ। ਜੇ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਕਦਮ ਉਠਾਇਆ, ਫਿਰ ਤੁਹਾਡੀਆਂ ਇੰਟੈਲੀਜੈਂਸ ਏਜੰਸੀਆਂ ਨੇ ਕਿਉਂ ਨਹੀਂ ਦੱਸਿਆ? ਉਹਨਾਂ ਦੇ ਕੋਲੇ ਕਰੋੜਾਂ ਅਰਬਾਂ ਰੁਪਏ ਪੈਸਾ ਹੈਗਾ, ਜਿਹਦਾ ਹਿਸਾਬ ਨਹੀਂ ਲਿਆ ਜਾਂਦਾ। ਤੇ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ ਕਿ ਇਹ ਖੁਫੀਆ ਏਜੰਸੀਆਂ ਨੂੰ ਪਾਰਲੀਮੈਂਟ ਨੂੰ ਜ਼ਿੰਮੇਵਾਰ ਬਣਾਓ, ਜਿਵੇਂ ਅਮਰੀਕਾ ਦੀਆਂ, ਜਿਵੇਂ ਬਰਤਾਨੀਆ ਦੀਆਂ ਖੁਫੀਆ ਏਜੰਸੀਆਂ। ਜਿੰਨਾ ਚਿਰ ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੋਣਗੀਆਂ, ਤਾਂ ਫੇਰ ਤਾਂ ਇਹ ਮਨ ਆਈਆਂ ਕਰਨਗੀਆਂ, ਜਿਵੇਂ ਹੁਣ ਹੋ ਰਹੀ ਹੈ ਕਿ ਬਗੈਰ ਕਿਸੇ ਇਤਲਾਹ ਤੋਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਾ ਦੇਣੇ, ਜੰਗ ਦੀਆਂ ਤਿਆਰੀਆਂ ਕਰਨ ਲੱਗ ਪਈਆਂ। ਤਾਂ ਮੇਰਾ ਮਤਲਬ, ਅਸੀਂ ਅਲੱਗਾ ਕੌਮ ਹੈ, ਸਾਡਾ ਹੱਕ ਹੈ, ਤੁਹਾਡਾ ਫਰਜ਼ ਹੈ ਕਿ ਸਾਡੇ ਨਾਲ ਮੀਟਿੰਗ ਕਰੋ, ਸਾਨੂੰ ਪੁੱਛੋ ਕਿ ਤੁਸੀਂ ਜੰਗ ਦੇ ਵਿੱਚ ਸ਼ਾਮਲ ਹੋਵੋਗੇ ਜਾਂ ਜੰਗ ਲੱਗ ਸਕਦਾ ਹੈ? ਅਸੀਂ ਆਪਣੀ ਰਾਏ ਦੇ ਸਕਦੇ ਹਾਂ। ਅਕਸਰ ਪਿਛਲੀਆਂ ਸਦੀਆਂ ਦੇ ਵਿੱਚ ਨਾਦਰ ਸ਼ਾਹ ਤੋਂ, ਅਬਦਾਲੀ ਤੋਂ, ਬਾਕੀ ਹਮਲਾਵਰਾਂ ਤੋਂ ਸਾਡੇ ਸਿੱਖ ਸਰਦਾਰਾਂ ਨੇ ਹੀ ਉਹਨਾਂ ਨੂੰ ਪਿੱਛੇ ਮੋੜਿਆ ਸੀਗਾ। ਤੇ ਫਿਰ ਹੁਣ ਕੀ ਗੱਲ ਹੋ ਗਈ ਹੈ ਕਿ ਤੁਸੀਂ ਬਗੈਰ ਸਾਨੂੰ ਪੁੱਛਿਆਂ ਕਹਿੰਦੇ ਅਸੀਂ ਜੰਗ ਲਾ ਦੇਣਾ? ਅਸੀਂ ਜੇ ਕਹੀਏ ਅਸੀਂ ਲੜਾਂਗੇ ਹੀ ਨਹੀਂ, ਫਿਰ ਤੁਹਾਨੂੰ ਕੈਸਾ ਲੱਗੂਗਾ? ਇਹ ਤਾਂ ਕੌਮ ਦੀ ਮਰਜ਼ੀ ਹੈ, ਅਸੀਂ ਅਲਹਿਦਾ ਕੌਮ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਦੋ ਚੀਜ਼ਾਂ ਦੇ ਦਿੱਤੀਆਂ, ਇੱਕ ਤਾਂ ਸਾਡਾ ਅਲਹਿਦਾ ਧਰਮ ਬਣਾ ਤਾ, ਇੱਕ ਅਲਹਿਦਾ ਕੌਮੀਅਤ ਦੇ ਦਿੱਤੀ। ਫਿਰ ਇਸੇ ਤਰ੍ਹਾਂ ਦੂਜੀ ਪਾਤਸ਼ਾਹੀ ਨੇ ਸਾਨੂੰ ਗੁਰਮੁਖੀ ਦੇ ਦਿੱਤੀ, ਗੁਰਮੁਖੀ ਦੀ ਲਿਪੀ ਦੇ ਦਿੱਤੀ। ਹੁਣ ਜਿਹੜੇ ਤੁਸੀਂ ਹਿੰਦੀ ਪੜ੍ਹੇ ਹੋਏ ਹੋ, ਤੁਸੀਂ ਮੈਨੂੰ ਦੱਸੋ ਕਿ ਹਿੰਦੀ ਦੇ ਵਿੱਚ ਘਿਓ ਕਿਵੇਂ ਕਹੋਗੇ ਜਾਂ ਘੋੜਾ ਕਿਵੇਂ ਕਹੋਗੇ? ਸੋ ਮਹਾਰਾਜ ਨੇ ਪੂਰੀ ਤਿਆਰੀ ਕੀਤੀ ਹੈ ਕਿ ਇੱਕ ਜੇ ਧਰਮ ਦੇ ਦਿੱਤਾ ਹੈ ਤੇ ਇਸ ਨੂੰ ਕੌਮੀਅਤ ਵੀ ਦੇਣੀ ਹੈ। ਤੇ ਤੀਜੀ ਪਾਤਸ਼ਾਹੀ ਨੇ ਬਾਉਲੀ ਬਣਾ ਤੀ ਗੋਇੰਦਵਾਲ ਸਾਹਿਬ, ਕਿਉਂ ਕਰਕੇ ਜੇ ਧਰਮ ਬਣਾਇਆ ਤੇ ਕੌਮੀਅਤ ਬਣਾਈ ਹੈ, ਫਿਰ ਲੋਕ ਵੀ ਉਹਦੇ ਵਿੱਚ ਚਾਹੀਦੇ ਹੈ। ਤੇ ਜਿਹੜੇ ਮਨੂ ਸਮ੍ਰਿਤੀ ਦੇ ਮਾਰੇ ਹੋਏ ਸੀਗੇ, ਉਹਨਾਂ ਨੂੰ ਪੂਰੀ ਜਗ੍ਹਾ ਦਿੱਤੀ। ਬਾਉਲੀ ਦੇ ਵਿੱਚ ਜਾ ਕੇ ਕੋਈ ਇਸ਼ਨਾਨ ਕਰ ਸਕਦਾ ਹੈ, ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦਾ ਹੈ। ਇਹਦੇ ਨਾਲ ਸਿੱਖੀ ਪ੍ਰਫੁੱਲਤ ਹੋਈ ਹੈ, ਵੱਡੀ ਬਣੀ ਹੈ, ਕੌਮੀਅਤ ਬਣਾ ਤੀ। ਪੰਜਵੇਂ ਪਾਤਸ਼ਾਹ ਨੇ ਚਾਰ ਦਰਵਾਜ਼ੇ ਰੱਖ ਤੇ, ਕੋਈ ਵੀ ਮਜ਼ਹਬ, ਕੋਈ ਵੀ ਰੰਗ, ਕੋਈ ਵੀ ਜਾਤ ਪਾਤ, ਸਭ ਦਰਬਾਰ ਸਾਹਿਬ ਆ ਸਕਦੇ ਹੈਗੇ ਆ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਸਾਨੂੰ ਸ਼ਸਤਰ ਦੇ ਤੇ, ਲੜਾਈ ਕਰਨੀ ਸਿਖਾ ਤੀ। ਤੇ ਦੂਜੀ ਪਾਤਸ਼ਾਹੀ ਨੇ ਸਾਨੂੰ ਖਾੜੇ ਦੇ ਤੇ ਕਿ ਜਿੰਨਾ ਚਿਰ ਤੁਹਾਡਾ ਜਿਸਮ ਤਕੜਾ ਨਹੀਂ ਹੈ, ਓਨਾ ਚਿਰ ਤੁਸੀਂ ਆਪਣੇ ਧਰਮ ਦੀ ਰੱਖਿਆ ਕਿਵੇਂ ਕਰੋਗੇ? ਸੋ ਸਾਰੇ ਮਹਾਰਾਜ ਨੇ ਇੱਕ ਇੱਕ ਗੱਲ ਕੀਤੀ ਹੈ ਆਪਣੀ ਗੁਰੂਡਮ ਦੇ ਵਿੱਚ, ਤੇ ਸਾਨੂੰ ਖੜ੍ਹਾ ਕੀਤਾ ਹੈ ਕਿ ਅਸੀਂ ਇੱਕ ਅਲੱਗਾ ਕੌਮ ਹੈ।
ਪੰਥਕ ਕਮੇਟੀ ਨੇ ਜੋ ਫੈਸਲਾ ਕੀਤਾ, ਉਹਦੇ ਤੇ ਅਸੀਂ ਪੂਰਾ ਉਤਰੇ ਹਾਂ। ਪਰ ਜਦੋਂ ਇਹੋ ਜਿਹੇ ਫੈਸਲੇ ਕਰਨੇ ਹੁੰਦੇ ਆ, ਤਾਂ ਫੇਰ ਉਹਦੇ ਵਿੱਚ ਉਹੋ ਜਿਹੇ ਉਸਤਾਦ ਵੀ ਹੋਣੇ ਚਾਹੀਦੇ ਆ ਜਿਹੜੇ ਸਾਨੂੰ ਦੱਸਣ ਕਿ ਜੇ ਇੱਕ ਜੁਝਾਰੂ ਫੌਜ ਖੜ੍ਹੀ ਕੀਤੀ ਹੈ, ਉਹਦੀਆਂ ਖੁਫੀਆ ਰਿਪੋਰਟਾਂ ਕਿੱਥੇ ਆਉਣਗੀਆਂ, ਉਹਨਾਂ ਦੀ ਟ੍ਰੇਨਿੰਗ ਕਿੱਥੇ ਹੋਊਗੀ, ਕਿਹੋ ਜਿਹੀ ਹੋਊਗੀ। ਸੋ ਇਹ ਜਿਹੜੀਆਂ ਚੀਜ਼ਾਂ ਅਗਿਆਨਤਾ ਦੇ ਨਾਲ ਇਹ ਨਹੀਂ ਹੋਈਆਂ, ਇਹਦਾ ਸਾਨੂੰ ਬਹੁਤ ਘਾਟਾ ਪਿਆ। ਦੂਸਰੇ ਪਾਸੇ ਹਿੰਦੁਸਤਾਨ ਦੀ ਸਰਕਾਰ ਬਹੁਤ ਤਕੜੀ ਸੀ, ਉਹਨਾਂ ਨੂੰ ਰੁੱਖ ਆਉਂਦਾ ਸੀਗਾ, ਉਹਨਾਂ ਦੇ ਕੋਲੇ ਫੌਜੀ ਸੀਗੇ, ਸਾਰਾ ਕੁਝ ਸੀਗੇ। ਉਹਨਾਂ ਨੇ ਫੇਰ ਪੰਥਕ ਕਮੇਟੀ ਦੇ ਫੈਸਲੇ ਦੇ ਖਿਲਾਫ ਆਪਣੀ ਇੱਕ ਫੌਜ ਖੜ੍ਹੀ ਕਰਤੀ। ਉਸ ਸਮੇਂ ਦੇ ਵਿੱਚ ਰੂਸ ਨੇ ਅਫਗਾਨਿਸਤਾਨ ਦਾ ਕਬਜ਼ਾ ਕੀਤਾ ਸੀਗਾ ਤੇ ਅਫਗਾਨਿਸਤਾਨ ਜਾਂ ਰੂਸ ਦੇ ਨਾਲ ਹਮੇਸ਼ਾ ਹਿੰਦੂਤਵਾ ਦੇ ਰਿਸ਼ਤੇ ਬਹੁਤ ਤਕੜੇ ਰਹੇ ਹੈ। ਚਿਦੰਬਰਮ ਉਸ ਵੇਲੇ ਸਿਕਿਉਰਿਟੀ ਦਾ ਵਜ਼ੀਰ ਸੀਗਾ ਸੈਂਟਰ ਦਾ। ਇਸ ਨੇ ਦੋ ਵੱਡੇ ਹਵਾਈ ਜਹਾਜ਼ ਰੂਸੀ ਸ਼ਸਤਰਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ ਮੰਗਾਏ। ਪਰ ਇੱਕ ਬਹੁਤ ਸਿਆਣਾ ਅਖਬਾਰ ਨਵੀਸ ਸੀ, ਜਿਹੜਾ ਆਕਸਫੋਰਡ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਸੀ, ਉਹਦਾ ਨਾਂ ਸੀਗਾ ਭਗਤ। ਉਸ ਨੇ ਸਾਰੀ ਹਰਕਤ ਇੰਡੀਆ ਦੀ, ਜਿਹੜੇ ਅਫਗਾਨਿਸਤਾਨ ਤੋਂ ਰੂਸੀ ਸਮਾਨ ਆਇਆ ਸੀ, ਉਹਨੇ ਅਖਬਾਰਾਂ ਛਾਪਤੀਆਂ ਤੇ ਥੋੜ੍ਹੇ ਦਿਨਾਂ ਬਾਅਦ ਉਸ ਨੂੰ ਵੀ ਪਤਾ ਨਹੀਂ ਕਿਵੇਂ ਇੰਡੀਆ ਦੀ ਖੁਫੀਆ ਏਜੰਸੀ ਨੇ ਉਸ ਨੂੰ ਮਰਵਾਤਾ। ਅਜੇ ਤੱਕ ਉਹਦਾ ਸੂਹ ਪਤਾ ਨਹੀਂ ਲੱਗਿਆ। ਬੇਸ਼ੱਕ ਅਸੀਂ ਦੁਨੀਆ ਦੇ ਅਖਬਾਰ ਨਵੀਸ, ਜਿਨ੍ਹਾਂ ਦੇ ਹੈੱਡਕੁਆਰਟਰ ਨਿਊਯਾਰਕ ਅਮਰੀਕਾ 'ਚ ਹੈ, ਉਹਨਾਂ ਨੂੰ ਵੀ ਲਿਖਿਆ ਕਿ ਇਹਦਾ ਪਤਾ ਕਰੋ ਕਿ ਇਹਨੂੰ ਕਿਵੇਂ ਮੌਤ ਆਈ। ਸੋ ਇਹ ਸਾਰੀਆਂ ਚੀਜ਼ਾਂ ਹੋਈਆਂ।
تے جیہڑا اسلحہ آیا، بابا ورثہ سنگھ سیگے ساڈے سنت مہاتما، اوہناں دا ڈیرا سیگا دلی دے کولے۔ اوتھے فیر جیہڑے ڈبل کھاڑکو بنائے گئے، اوہناں نوں پاٹھ سکھایا گیا پنج بانیاں دا، اوہناں نوں کچھہرا، دستار بنھاؤنا سکھایا گیا۔ جیہڑی وی روایت سکھاں دی سی، اوہ پڑھائی گئی۔ اوہناں نوں فیر ساڈے وچ چھڈیا گیا۔ تہانوں پتہ ہے کہ ساڈے نہ کوئی پہاڑ ہیگے ہے، نہ کوئی سمندر ہے۔ ساڈی لک تاں لوکاں دے گھراں دے وچ ہے، جیہڑا کہ لوکاں نے سانوں ساتھ دتا، ساڈے بستے چکے، رائفلاں چکیاں، لکو کے رکھیا۔ پر ایہہ جیہڑے ਸਰਕਾਰ ਦੇ ਬਨਾਉਟੀ ਖਾੜਕੂ ਸੀ، ایہہ وی فیر ਖਾੜਕੂਆਂ ਦੇ ਰੂਪ ਦੇ وچ ساڈے گھراں چ وڑن لگ پئے۔ اوتھے ایہناں نے جیہڑا ساڈا جنگل سیگا، اوہ خراب کیتا۔ ایہو جیہیاں گندیاں حرکتاں کرن لگ پئے کہ جیہڑے ساڈے گھر دے بندے سیگے، اوہ نفرت کرن لگ پئے تے کہ ایہہ کیہڑے کیہڑے ਖਾੜਕੂ ہے۔ جے اصلی وی ਖਾੜਕੂ آ جاندا سی تاں وی ایہہ اوکھے ہو جاندے سیگے۔ جدوں وشواس ہی توڑتا تاں ساڈی موومنٹ بالکل کھڑی ہو گئی۔
اچھا، سمرت جی مان ہوناں دی ویڈیو اسیں ویکھی اے، جیہدے وچ اوہ اک جلسے نال خطاب کردے پئے نیں۔ تے پہلی گل تے ایہہ وے کہ اگر بھارت اپنے آپ نوں سیکولر سٹیٹ کہندا اے تے اوہدے وچ تمام جماعتاں نوں جمہوری حق اوہناں دا ملنا چاہیدا اے۔ لیکن تسیں ویکھ لو، اگر ایتھوں سکھ جیہڑے نیں، پنجابی جیہڑے نیں، اگر اوہ اپنے ਜ਼ਰਾਅਤ واسطے، اپنے ایگریکلچر واسطے اگے نکلدے نیں، فصلاں دے ریٹ واسطے اگر اوہ احتجاج کرن نکلدے نیں تے اوہناں نوں ماریا جاندا اے، اوہناں دیاں جیہڑیاں منگاں نیں اوہ پوریاں نہیں کیتیاں جاندیاں۔ اس توں بعد ایہہ وے کہ اوہناں نے، تسیں ایہناں دی گلاں سنو کہ 84 وچ ایہناں نے دو ملکاں دیاں فوجاں نال مل کے تے مطلب سکھاں دے گردواریاں تے حملے کیتے، ایہہ سارا مطلب اوہناں نوں اینا نقصان پہنچایا۔ تے سپیشل ایہہ گل کہن دا مقصد ایہہ وے کہ سکھاں نوں ہی کیوں ٹارگٹ کیتا جاندا ایہدے وچ؟ ایویں تے نہیں ہونا چاہیدا۔ اک سیکولر سٹیٹ دا کم ایہہ وے کہ تمام جماعتاں نوں لے کے چلیا جاوے تے فیر ہی اوہنوں اسیں کہہ سکدے ہاں کہ اوہ اک جمہوری ریاست ہے۔ ਤੇ ਮੋਦੀ جیہڑا ہے اوہ مطلب کوئی جمہوری ਬੰਦਾ کوئی نہیں ہیگا، اک جسٹ ਗੋਦੀ ਮੀਡੀਆ جیہڑا اے، ਪੇਡ ਮੀਡੀਆ اے، اوہدے اتے بہہ کے تے اوہ مطلب اپنی اک کمپین ਚਲਾ رہیا اے۔ ہن تسیں ویکھو، اگر کہہ رہے نیں سمرنجیت ہونی کہ ایہدی انکوائری کراؤ تسیں۔
ہاں، اگر بالکل، کوئی ثبوت وی تے ہووے نا۔
ہاں،
اور نہ ہی اوہناں نوں اوہناں دی رائے لئی اے کہ تسیں جنگ چ شامل ہونا چاہندے ہو یا نہیں کرنا چاہیدا نیں، کیونکہ ظاہر اے پنجاب دی اک بڑی وڈی آبادی اے اوتھے۔
بالکل، پنجاب دی وڈی آبادی۔
بہت اک وڈا حصہ وا۔
دیکھو جی، پنجابی پورے اک اوہناں دی اوتھے سٹیٹ اے، سمجھ لو پوری پنجاب اک سٹیٹ اے، اوہناں دا حق بندا اے کہ اوہناں کول پچھن، اوہناں کول رائے لے کے فیر مطلب فیصلہ کرن۔ تے ایہہ جیہڑا پاکستان نے وی کہیا اے کہ تسیں ایہدی انکوائری کروا لو، غیر جانبدار کسے وی ایجنسی کولوں کروا لو دنیا چ، اگر اس چ ملوث آ تے فیر ہی اس توں بعد کوئی گل تر سکدی اے نا۔ بالکل۔ تے ایہہ ساریاں منگاں جیہڑیاں نیں، اک دوسرے دیاں چیزاں پوریاں ہونیاں چاہیدیاں نیں۔ بجائے اس دے کہ تسیں حملہ ہوندا اے پہلگام تے، تے تسیں فوراً پاکستان اتے الزام لا دیو، ایہہ چیز وی غلط اے۔ تے دوسرا ایہہ اے کہ سکھ یا ایدھر اپنے لہندے پنجاب والے پنجابی سب بھرا نیں۔ ਸਿੱਖ ਮੁਸਲਮ ਭਾਈ ਭਾਈ، ایہہ جیہڑا بڑا پرانا نعرہ اے۔
بالکل۔ اور بٹ صاحب، بڑی خوشی ہوئی اے اک گل دی۔
کاہدی؟
کہ میں بچیاں نوں وی کل دسن ڈئی ساں کہ مطلب سکھ ویراں نے آکھیا وا کہ اسیں شامل نہیں ہیگے۔ اگر کوئی ایویں دا انڈین حکومت کوئی سٹیپ لیندی اے تے اوہناں نے کہیا کہ اسیں شامل نہیں ہیگے، اسیں بالکل وی پاکستان تے اٹیک نہیں کراں گے۔
بالکل، تے ایدھروں ایدھر والے جیہڑے پنجابی نیں، اوہ وی اپنے سکھ بھراواں دے بالکل نال کھڑے نیں، کندھے نال کندھا ملا کے کھڑے نیں۔
میرے خوش ہوئے نا سن کے۔
ہاں، بالکل ہے۔
کہ بڑے، مطلب، بڑے ایکسائٹڈ ہوئے سن۔
نہیں، ایہہ تے ساڈے دل چ پیار محبت ہے وی اپنے جیہڑے سکھ بھرا نیں
اوہ ساڈے واسطے اینا اچھا جذبہ رکھدے
کہ ایدھر لہندے والے وی بالکل سیم اوسے طرح دے جذبات تہاڈے بارے چ رکھدے نیں کہ اسیں اگر خدا نخواستہ کوئی لڑائی ہوندی اے تے جیہڑے پنجابی نیں پیار محبت نال ہی رہن گے۔ باقی رہ گئے مخصوص جماعت، اک مخصوص ٹولا، مخصوص سوچ رکھن والا، ہاں جی۔ اوہناں نوں کیفرِ کردار تک پہنچانا جیہڑا اے، اوہ وی ضروری اے۔ بالکل۔ تے اوہ انشاءاللہ اسیں مل کے پہنچاواں گے۔ ਪੰਜਾਬ ਪੰਜਾਬੀਅਤ ਜ਼ਿੰਦਾਬਾਦ۔ تہانوں ملدے آں اگلی ویڈیو چ۔